ਸੀਰਤਾਂ ਛੇਤੀ ਕਿਤੇ ਨਹੀਂ ਮਿਲਦੀਆਂ, ਲਾਉਂਦੀਆਂ ਜੋ ਪਾਰ ਨੌਕਾਂ ਸੌਖੀਆਂ ਨਹੀਂ ਮਿਲਦੀਆਂ। ਲਾਉਂਦੀਆਂ ਜੋ ਪਾਰ ਨੌਕਾਂ ਸੌਖੀਆਂ ਨਹੀਂ ਮਿਲਦੀਆਂ। ਰਾਤ ਦੇ ਚੌਥੇ ਪਹਿਰ ਬਣ ਜਾ ਭਿਖਾਰੀ ਉਸ ਦਰ। ਰਾਤ ਦੇ ਚੌਥੇ ਪਹਿਰ ਬਣ ਜਾ ਭਿਖਾਰੀ ਉਸ ਦਰ, ਜਿਹੜੇ ਦਰ ਤੋਂ ਰਾਜਿਆਂ ਨੂੰ ਬਾਦਸ਼ਾਹੀਆਂ ਮਿਲਦੀਆਂ। ਜਿਹੜੇ ਦਰ ਤੋਂ ਰਾਜਿਆਂ ਨੂੰ ਬਾਦਸ਼ਾਹੀਆਂ ਮਿਲਦੀਆਂ, ਲਾਉਂਦੀਆਂ ਜੋ ਪਾਰ ਨੌਕਾਂ ਸੌਖੀਆਂ ਨਹੀਂ ਮਿਲਦੀਆਂ। ਹੰਝੂਆਂ ਦੇ ਪਾਣੀਆਂ ਨੂੰ ਮੁੜਕਿਆਂ ਵਿੱਚ ਵਹਿਣ ਦੇ। ਹੰਝੂਆਂ ਦੇ ਪਾਣੀਆਂ ਨੂੰ ਮੁੜਕਿਆਂ ਵਿੱਚ ਵਹਿਣ ਦੇ। ਮਿਹਨਤਾਂ ਦੇ ਬਾਝ ਕਿੱਥੇ ਮੰਜ਼ਿਲਾਂ ਨੇ ਮਿਲਦੀਆਂ। ਮਿਹਨਤਾਂ ਦੇ ਬਾਝ ਕਿੱਥੇ ਮੰਜ਼ਿਲਾਂ ਨੇ ਮਿਲਦੀਆਂ। ਲਾਉਂਦੀਆਂ ਜੋ ਪਾਰ ਨੌਕਾਂ ਸੌਖੀਆਂ ਨਹੀਂ ਮਿਲਦੀਆਂ।
ਕਿਆ ਬਾਤ!
ਕਰ ਮੁਹੱਬਤ ਉਸ ਨੂੰ ਜੋ ਰੱਖਦਾ ਲੱਗੀਆਂ ਦੀ ਲਾਜ। ਕਰ ਮੁਹੱਬਤ ਉਸ ਨੂੰ ਜੋ ਰੱਖਦਾ ਲੱਗੀਆਂ ਦੀ ਲਾਜ। ਦੁਨੀਆਦਾਰੀ ਵਿੱਚ ਤਾਂ ਅਕਸਰ ਬੇਵਫਾਈਆਂ ਮਿਲਦੀਆਂ। ਦੁਨੀਆਦਾਰੀ ਵਿੱਚ ਤਾਂ ਅਕਸਰ ਬੇਵਫਾਈਆਂ ਮਿਲਦੀਆਂ। ਲਾਉਂਦੀਆਂ ਜੋ ਪਾਰ ਨੌਕਾਂ ਸੌਖੀਆਂ ਨਹੀਂ ਮਿਲਦੀਆਂ। ਹੋ ਗਈ ਸਰਸ਼ਾਰ ਰੂਹ, ਰੰਗ ਚੜ੍ਹ ਗਿਆ ਏ ਉਸ ਦਾ। ਹੋ ਗਈ ਸਰਸ਼ਾਰ ਰੂਹ, ਰੰਗ ਚੜ੍ਹ ਗਿਆ ਏ ਉਸ ਦਾ। ਪਤਝੜਾਂ ਦੇ ਮੌਸਮਾਂ ਵਿੱਚ ਫੁੱਲ ਕਲੀਆਂ ਖਿਲ ਗਈਆਂ। ਪਤਝੜਾਂ ਦੇ ਮੌਸਮਾਂ ਵਿੱਚ ਫੁੱਲ ਕਲੀਆਂ ਖਿਲ ਗਈਆਂ। ਲਾਉਂਦੀਆਂ ਜੋ ਪਾਰ ਨੌਕਾਂ ਸੌਖੀਆਂ ਨਹੀਂ ਮਿਲਦੀਆਂ।
ਕਿਆ ਬਾਤ!